ਲਓ ਜੀ, ਇੱਕ ਤੁਹਾਨੂੰ ਜੰਤਰ ਮੰਤਰ ਦਿਖਾਉਣੇ ਹੈਗੇ। ਇਹ ਸਾਡੇ ਇਹਨਾਂ ਕੋਲੇ ਮੁੰਡਿਆਂ ਕੋਲੇ ਮਸ਼ੀਨ ਖੜੀ ਹੈਗੀ ਤੇ ਤੁਹਾਨੂੰ ਦਿਖਾਉਣੇ ਅਸੀਂ ਹੋਰ ਆ ਕੇ।
ਆਜੋ ਜੀ, ਆਜੋ ਆਜੋ। ਬਈ ਮੇਰਾ ਕੋਈ ਹਿੱਸਾ ਨਹੀਂ ਇਹ 'ਚ।
ਨਾ ਹੈਗਾ ਇਹਨਾਂ ਨੇ, ਪਰ ਇਹਦੇ ਨਾਲ ਚਾਰ ਪਾਇਆ ਸੀਗਾ ਤੇ ਕਹਿੰਦੇ ਸਾਡੇ ਕੋਲ ਮਸ਼ੀਨ ਘਰੇ ਵੀ ਖੜੀ ਹੈ।
ਇਹ ਆ ਬੰਦੇ ਦੀ ਮਸ਼ੀਨ ਹੈ, ਆ ਬੰਦੇ ਦੀ ਮਸ਼ੀਨ ਚੱਕ ਐਤਕੀ ਰਿਪੇਅਰ ਕਰਾਈ ਨਹੀਂ ਇਹਦੀ।
ਹੈਂ,
ਉਹ ਖੜਾ ਹੀ ਯੰਤਰ
ਆਹ ਖੜਾ ਯੰਤਰ ਸਾਹਮਣੇ।
ਇਹ ਮਸ਼ੀਨ ਮੇਰੇ ਵੀਰੋ 5 ਕਿੱਲਿਆਂ ਦਾ 8 ਦਿਨਾਂ 'ਚ ਚਾਰ ਪਾਉਂਦੀ ਆ।
ਹੱਥ ਦੇ ਨਾਲ ਚਾਰ।
ਟੋਕਾ ਪੂਰਾ ਬਰੀਕ, ਪੰਪ ਲੱਗੇ ਹੋਏ ਆ।
ਹਾਂ, ਹੈਗੀ ਸ਼ਕਤੀਮਾਨ ਦੀ ਮਸ਼ੀਨ ਹੈ ਜੀ, ਦੇਖੋ ਬਹੁਤ ਸਾਫ਼ ਹੈ। ਇਹ ਬਕਿਆਊ ਕਰ ਛੱਡੀ ਹੈ ਨਾ, ਜੇ ਕਿਸੇ ਨੇ ਲੈਣੀ ਹੋਈ।
ਇਹਦਾ 5 ਲੱਖ ਦਾ
ਵਧੀਆ। ਨਾਲ ਨਾਲ ਇੰਨੇ ਪੈਸੇ ਦੇ ਮਸ਼ੀਨ ਦੇ ਹੈਂ।
ਨਾਲ ਦੇ ਦਾਂਗੇ 1.5 ਲੱਖ ਰੁਪਈਆ, ਨਾਲ ਕੂਲਰ ਵੀ ਚੁਕਾ ਦਾਂਗੇ ਜੀ ਗਰਮੀ ਹੋਈ।
ਹਾਂ, ਵੈਸੇ ਚੱਲਦੀ ਹੈ, ਹੋਰ ਚੱਲਦੀ ਹੈ, ਚੱਲਦੀ ਹੈ ਮਸ਼ੀਨ ਵਧੀਆ, ਬਸ ਥੋੜ੍ਹੀ ਜਿਹੀ ਕੇਅਰ 'ਚ ਨਹੀਂ ਚੱਲੀ ਹੈਗੀ। ਮਾਡਲ ਦਾ 22 ਹੈ ਵੈਸੇ। ਹਾਂ, ਲਓ ਜੀ, ਖੇਤ ਤਾਂ ਮੀਂਹ ਪਿਆ ਪਿਆ ਹੈਗਾ ਤੇ ਕੱਲ੍ਹ ਰਹਿ ਗਿਆ ਸੀਗਾ ਥੋੜ੍ਹਾ ਜਿਹਾ, ਅੱਜ ਐਂ ਸੀ ਨਿਬੇੜਾਂਗੇ। ਚਲੋ ਠੰਡ ਹੋ ਗਈ ਵੈਸੇ ਤਾਂ। ਤੇ ਆ ਜਾਓ ਆਪਾਂ ਤੁਹਾਨੂੰ ਛੱਲੀਆਂ ਦਿਖਾਉਂਦੇ ਹਾਂ ਹੁਣ ਫਿਰ। ਲਓ ਜੀ, ਇੱਥੋਂ ਦਾ ਮਾਹੌਲ ਠੰਡਾ ਖੁਸ਼ਗਵਾਰ। ਬੜੀ ਗਰਮੀ ਸੀ 3-4 ਦਿਨ ਪਹਿਲਾਂ। ਤੇ ਛੱਲੀਆਂ ਤੁਹਾਨੂੰ ਦਿਖਾਉਂਦੇ ਹਾਂ, ਬੜੀਆਂ ਸੋਹਣੀਆਂ ਛੱਲੀਆਂ ਨੇਗੀਆਂ। ਅੱਜ ਥੋੜ੍ਹਾ ਜਿਹਾ ਕੰਮ ਕੱਲ੍ਹ ਰਹਿ ਗਿਆ ਸੀਗਾ ਤੇ ਸੋਚਿਆ ਸੀ ਅੱਜ ਵੀ ਸਵੇਰੇ ਚਲਾਵਾਂਗੇ ਸੁਨੇਹਾ। ਤੇ ਆ ਜਾਓ ਆਪਾਂ ਹੁਣ ਮਸ਼ੀਨ ਕੱਸ ਦਿਆਂਗੇ। ਆਹ ਦੇਖੋ ਛੱਲੀ ਪਈ ਹੈ ਨਾ, ਗੁੰਦੇ ਦਾਣੇ ਕੱਚੀ ਹੈ ਵੈਸੇ, ਬਣਾਉਣੇ ਆ ਪੰਜ ਚਾਰ ਛੱਲੀਆਂ ਇਹਨਾਂ ਤੋਂ ਮੁੰਡਿਆਂ ਤੋਂ ਉੱਥੇ ਬੈਠੇ ਬੈਠੇ। ਜੋ ਆ ਗਏ ਮੁੰਡੇ ਚੋਬਰ ਆ ਗਏ ਤੇ ਇਹ ਸ਼ਾਮ ਨੂੰ ਥੋੜ੍ਹੇ ਜਿਹੇ ਬਿਜੀ ਹੋ ਜਾਂਦੇ ਜ਼ਿਆਦੇ, ਮਸ਼ੀਨ ਕਸਾਉਂਦੇ ਆ। ਲੈ ਫੜੀ ਗੋਪੀ, ਆ ਜਾ ਕਰ, ਫੜੀ ਕਰ। ਇੱਕ ਮਿੰਟ ਖੜ ਜਾ ਮਾੜਾ ਜਿਹਾ ਬਸ, ਹੌਲੀ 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 ਕ੍ਰੋਸ ਪਾਉਣਾ ਪਊ ਆਪਾਂ ਨੂੰ, ਪਿੱਛੇ ਰੱਖ ਮਾੜਾ ਜਿਹਾ। ਕੈਂਪਰ ਪਾਣੀ ਦੇ ਲਿਆਏ ਦੋ, ਹੋਰ ਤਾਂ ਨੀ ਲਿਆਉਣਾ ਕੁਛ? ਰੋਟੀ ਪਾਣੀ ਦਾ ਕਿਵੇਂ ਕੀਤਾ ਫਿਰ?
ਰੋਟੀ ਆ ਗਈ,
ਰੋਟੀ ਛਕੀ ਫੇਰ ਹੀ ਛਕ, ਪਹਿਲਾਂ ਟਰਾਲੀ ਭਰ ਦੇਣਾ।
ਇੱਕ ਟਰਾਲੀ ਭਰ ਤੇਰਾ ਕੰਮ ਚਲਾਓ।
ਹਾਂ, ਕੰਮ ਚਲਾਈਏ ਕਰ ਆਪਾਂ, ਲੇਟ ਬਹੁਤ ਹੋ ਗਏ ਹੁਣ ਤਾਂ ਫਿਰ ਗਾਰਾ ਸੀਗਾ।
ਲਾ ਲਾ ਰੋਟੀ ਜੀ, ਲਾ ਲਾ ਸਾਰਾ ਕੁਝ ਲਾ ਦੇ, ਪੱਲੀ ਨਾ ਲਾ ਦੀ ਮੇਰੀ।
ਚਲੋ ਮੈਂ ਤਾਂ ਸੋਚਿਆ, ਮੈਂ ਕਿਹਾ ਵੀ ਕੀ ਆ, ਮੀਂਹ ਨਾ ਪੈਣ ਲੱਗ ਗਿਆ ਹੋਵੇ ਉੱਥੇ। ਮੈਂ ਕਿਹਾ ਇੱਧਰ ਮੱਕ ਵਧੀਆ ਪੂਰਾ, ਕੁਆਲਿਟੀ ਬੈਸਟ ਇੱਧਰ।
ਮੰਜੇ ਤੇ ਕਾਹਨੂੰ ਉੱਤੇ ਧਰ ਕੇ ਆ ਬਾਈ ਰੋਟੀ।
ਉਹ ਨੀਚੇ ਕਈ ਵਾਰ ਕੁੱਤਾ ਬਿੱਲਾ ਆ ਜੇ ਕੋਈ ਇੱਥੇ ਅਵਾਰਾ ਜੇ ਫਿਰਦੇ ਇੱਕ ਦੋ।
ਹੁਣ
ਲਿਫਟ ਕਰ ਨਟ ਨਾਲ ਲਾ ਦੇ ਮਾੜਾ ਜਿਹਾ। ਪਿੰਡ ਵੀ ਘੱਟ ਆ ਕਿ ਵੱਧ?
ਇਹੀ ਹਾਲ
ਆਹ ਬੰਦਾ ਕੌਣ ਸੀਗਾ?
ਇਹ
ਪਰਲਾ ਅੜਗਾ, ਪਰਲਾ ਪਰਲਾ ਪਾਨੇ ਵਾਲਾ ਪਾਸਾ।
ਇਹ ਮੋਤੀ ਵਾਲੇ ਵੀ ਸਾਡੇ ਤੋਂ ਤਿੰਨ ਹੋ ਗਏ ਕੱਲ।
ਅੱਜ ਕੱਲ ਕਿਵੇਂ ਜੋ ਲਿਖਿਆ ਮਹਾਰਾਜ ਕਹਿੰਦੇ ਨੇ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ।
ਹੂੰ
ਹੈ ਉਹ ਤਾਂ ਹੋਣੀ ਐ, ਉਹ ਟਾਈਮ ਤੇ ਆ ਕੇ ਉਹ ਕੰਮ ਨੇ ਹੋ ਜਾਣਾ। ਜਿਵੇਂ ਇਹਦੀ ਡੇਟ ਐਕਸਪਾਇਰ ਹੋ ਗਈ, ਤੋਂ ਬਾਅਦ ਮੱਕ ਸੁੱਕਣ ਲੱਗ ਜਾਊਗਾ।
ਹੂੰ
ਜਦੋਂ ਉਹਦੇ ਟਾਈਮ ਜਦੋਂ ਸਾਹ ਪੂਰੇ ਹੋ ਗਏ, ਇਹ ਤੋਂ ਬਾਅਦ ਇੱਕ ਵੀ ਅੱਧਾ ਵੀ ਨਹੀਂ ਆਉਂਦਾ ਹੈਗਾ।
ਤੇ ਉਹ ਬੰਦਾ ਬੋਲ ਆਪਣਾ ਲੱਭੀ
ਕਿਹੜਾ ਕੀ ਕਹਿੰਦਾ? ਅੱਛਾ ਠੀਕ ਆ ਮੁੰਡਾ ਉਹ, ਚਲ ਵਧੀਆ,
ਹੋ ਗਿਆ ਬੋਲ ਪਿਆ ਹੁਣ ਕਿਹੜਾ।
ਚਲ ਫੇਰ ਤਾਂ ਠੀਕ ਹੈ। ਆਹ ਕਿੱਧਰੋਂ ਆਉਂਦੇ ਆ ਇਹ? ਹੂੰ ਆ ਇੱਥੇ ਲਾ ਲੈ ਓਏ, ਗਾਰਾ ਨਾ ਬਾਹਰ ਮਿੱਟੀ ਲਾਤੇ ਨਾਲ ਉਹ ਕਰ ਲੈ ਮੜਾ ਪੱਲੀ ਕਸਰਾ ਬਾਈ ਕੇ ਮਾਂਗਰ ਲਈ
ਓਏ ਪੱਲੀਆਂ ਪੁੱਲੀਆਂ
ਕਸੋ ਬਾਈ, ਪੱਲੀ ਪੁੱਲੀ ਕਸੋ ਯਾਰ ਛੇਤੀ।
ਕਹਿੰਦੇ ਅੱਜ ਨਿਕਲਣਗੇ ਝੱਟ ਇੱਥੇ,
ਨਹੀਂ ਨਹੀਂ, ਕੋਈ ਇੰਨਾ ਬੜਾ ਹੀ ਠੰਡਾ, ਕੱਲ ਤਾਂ ਬੜੀ ਗਰਮੀ ਸੀਗੀ।
ਉਵੇਂ ਨਹੀਂ ਇਸ ਤਰ੍ਹਾਂ ਦੇ
ਹਾਂ
ਝੋਟੇ ਜੱਟਾਂ ਦੇ ਥੱਲੇ ਹੋਣੇ ਯਾਰ, ਦੇਖ।
ਅੱਜ ਮੁੱਕਣਗੇ ਕਿ ਅੱਜ ਪਤਾ ਲੱਗੂ ਜ਼ੋਰ।
ਚੱਕਰ ਨਹੀਂ ਕੋਈ ਹਨਾ, ਟਰੈਕਟਰਾਂ ਨਾਲ ਸੰਦਾਂ ਨਾਲ ਹੀ ਕੰਮ ਹੁੰਦਾ, ਚਾਰ ਚੂਰ ਦਾ ਕੰਮ ਨਹੀਂ ਤਾਂ ਫਿਰ
ਹਾਂ, ਚੱਕਰ ਹੀ ਨਹੀਂ ਕੋਈ। ਹਾਂ
ਆ ਪੱਲੀਆਂ ਕਰਦੇ ਸੈੱਟ ਉਦੋਂ ਉਹ ਵਿੱਚ ਦਾ ਮੋੜਦਾ ਏ। ਕਹਿੰਦੇ ਉਹ ਬੰਦਾ ਸਾਡਾ ਟਰਾਲੀਆਂ ਵਾਲਾ ਹੈ।
ਵੀਰ ਜੀ, ਫਿਰ ਅੱਜ ਪਾ ਦੋਗੇ ਤੁਸੀਂ ਚਾਰ ਸਾਰਾ?
ਉਹ ਸ਼ਾਇਦ ਮਾਲਕ ਦੇ ਹੁਕਮ ਨਾਲ ਚਾਹੇ ਤਾਂ ਪਾ ਜਾਂਗੇ।
ਮਾਲਕ ਦੀ ਮਿਹਰ ਆ।
ਟੋਕੇ ਟਾਕੇ ਲਾ ਲਾ ਮਾੜੇ ਜਿਹੇ
ਆ ਰਾੜਿਆ ਖੋਲ ਓਏ,
ਲਾਣਾ ਲਾਉਣਾ
ਇਹ ਲਾਉਣੇ ਆਪਾਂ, ਇਹ ਲਾਉਣੇ ਨੇ ਟੋਕੇ।
ਜਿਹੜੇ ਟੋਕੇ ਦਿਓਗੇ
ਹਾਂ ਦੇਖੀ ਇੱਧਰ ਦੇਖ,
ਬਸ ਮਾੜਾ ਜਿਹਾ ਬੈਕ ਸਾਈਡ ਦਾ ਪਾ ਕੇ ਰੱਖਣੀ, ਇਹਨੂੰ ਪਾ ਕੇ ਵਿੱਚ
ਅੱਛਾ ਬਾਅਦ ਚ ਘੁਮਾ ਦਈਏ ਬੈਗ।
ਬਾਅਦ ਚ ਘੁਮਾ ਦੀ ਲੈ ਮਾਰਦਾ ਥੱਲੇ
ਠੀਕ ਹੈ, ਮਾਰ ਬੋਲ ਵਾਹਿਗੁਰੂ।
ਕੋਈ ਗੱਲ ਨਹੀਂ, ਲਿਆ ਬਸ ਤਿੰਨ ਬਾਅਦ ਚ ਪਾ ਜਾਂਗੇ, ਤਿੰਨ ਇੱਧਰ ਪਾ ਦੇ।
ਕਾਹੇ ਪਾਉਣੀ ਇਹ ਤਾਂ
ਹਾਂ ਹਾਂ
ਵਾਹਿਗੁਰੂ ਵਾਹਿਗੁਰੂ। ਟੋਕੇ ਲੱਗਣ ਜਾ ਰਹੇ ਆ ਬਾਈ, ਦੇਖੋ। ਪੰਤਾਲਾ ਪੰਤੂਲਾ ਮੁੰਡੇ ਸੈੱਟ ਕਰੀ ਜਾਂਦੇ ਆ। ਚੱਲਣ ਜਾ ਰਹੀ ਹੈ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮਸ਼ੀਨ ਆਪਣੀ ਚੱਲਣ ਜਾ ਰਹੀ ਹੈ। ਵਾਹਣ ਥੋੜਾ ਜਿਹਾ ਗਿੱਲਾ ਦਿਖਾ ਰਿਹਾ ਜੀ। ਚਾਰ ਇੱਕ ਨੰਬਰ ਪਾ ਰਿਹਾ ਬਾਈ। ਸਿਕੰਦਰ ਨੂੰ ਲਾਓ ਬਾਈ, ਲਾਓ।
The Bluetooth device is ready to pair.
ਇੱਕ ਸਾਡੇ ਮੁੰਡੇ ਡੈਕ ਦੇ ਸ਼ੌਕੀਨ ਬਹੁਤ ਨੇ, ਬਿਨਾਂ ਡੈਕ ਤੋਂ ਟਰੈਕਟਰ ਨਹੀਂ ਲਿਆਉਂਦੇ ਇਹ। ਦੇਖੋ ਚੱਲਦੀ ਮਸ਼ੀਨ, ਸ਼ਕਤੀਮਾਨ ਦੀ ਮਸ਼ੀਨ ਆ ਜੀ।